ਮੈਂ ਤੁਹਾਡੇ ਨਾਲ ਕੋਈ ਸ਼ੇਅਰ ਕੀਤੀ ਸੀ ਅਰਨਸਟ ਮਲ ਦੀ ਗਵਾਹੀ। ਅਰਨਸਟ ਮਲ ਕਹਿ ਰਿਹਾ, ਕਮਾਲ ਦਾ ਸੇਵਕ ਸੀ ਪਰਮੇਸ਼ਵਰ ਦਾ, ਹਾਲੇਲੂਇਆ। ਔਰ ਕਹਿ ਰਿਹਾ, ਇੱਕ ਰਾਤ ਮੈਂ ਲੰਮੇ ਪਿਆ ਔਰ ਸਵੇਰ ਦਾ ਢਾਈ ਦਿਨ ਦਾ ਟਾਈਮ ਸੀ, ਪਰਮੇਸ਼ਵਰ ਦੀ ਆਵਾਜ਼ ਆਈ, ਉਹਨੇ ਕਿਹਾ, ਅਰਨਸਟ ਮਲ ਉੱਠ, ਮੈਂ ਤੇਰੇ ਨਾਲ ਗੱਲ ਕਰਨੀ ਹੈ। ਉਹਨੇ ਕਿਹਾ ਮੈਂ ਉੱਠ ਪਿਆ ਔਰ ਬੈਠ ਗਿਆ ਇੱਕ ਥਾਂ ਤੇ ਜਾ ਕੇ ਥੱਲੇ ਕੁਝੇ। ਹਾਲੇਲੂਇਆ। ਉਹਨੇ ਕਿਹਾ ਮੈਂ ਕਿੰਨੀ ਦੇਰ ਉਡੀਕਿਆ, ਪੰਜ ਮਿੰਟ ਹੋ ਗਏ, ਦਸ ਮਿੰਟ ਹੋ ਗਏ, ਪੰਦਰਾਂ ਮਿੰਟ ਹੋ ਗਏ। ਹਾਲੇਲੂਇਆ। ਉਹਨੇ ਕਿਹਾ ਕੋਈ ਆਵਾਜ਼ ਨਹੀਂ ਆਈ। ਉਹਨੇ ਕਿਹਾ ਫਿਰ ਮੈਂ ਪਰਮੇਸ਼ਵਰ ਨੂੰ ਕਿਹਾ, ਪ੍ਰਭੂ ਤੂੰ ਕੀ ਗੱਲ ਮੇਰੇ ਨਾਲ ਕਰਨੀ ਚਾਹੁੰਦਾ ਹੈ? ਹਾਲੇਲੂਇਆ। ਫਿਰ ਕਿੰਨਾ ਟਾਈਮ ਲੰਘ ਗਿਆ, ਘੰਟਾ ਦੋ, ਏਦਾਂ ਕਿੰਨਾ ਸਮਾਂ ਹੀ ਲੰਘ ਗਿਆ। ਉਹਨੇ ਫਿਰ ਕਿਹਾ, ਉਹ ਕਹਿੰਦਾ ਮੈਂ ਪਰੇਸ਼ਾਨ ਹੋ ਗਿਆ ਵੀ ਆ ਕੀ। ਹਾਲੇਲੂਇਆ। ਉਹਨੇ ਕਿਹਾ ਫਿਰ ਮੈਂ ਪ੍ਰਭੂ ਨੂੰ ਕਿਹਾ, ਪ੍ਰਭੂ ਦੱਸ ਤੂੰ ਆਪਣੇ ਸੇਵਕ ਨਾਲ ਕੀ ਗੱਲ ਕਰਨੀ ਚਾਹੁੰਦਾ ਹੈ? ਤੂੰ ਮੇਰੇ ਨਾਲ ਇਹ ਕਿਹਾ ਹੈ ਕਿ ਮੈਂ ਤੇਰੇ ਨਾਲ ਗੱਲ ਕਰਨਾ ਚਾਹੁੰਦਾ, ਕਿ ਏਦਾਂ ਦੀ ਕਿਹੜੀ ਗੱਲ ਹੈ ਜਿਹੜੀ ਤੂੰ ਮੇਰੇ ਨਾਲ ਕਰਨੀ ਚਾਹੁੰਦਾ ਹੈ? ਹਾਲੇਲੂਇਆ। ਤਾਂ ਪਰਮੇਸ਼ਵਰ ਦੇ ਵੱਲੋਂ ਜਵਾਬ ਆਇਆ, ਉਹਨੇ ਕਿਹਾ ਅਰਨਸਟ ਮਲ, ਮੇਰੀ ਹਜ਼ੂਰੀ ਵਿੱਚ ਥੋੜੀ ਦੇਰ ਬੈਠਣਾ ਵੀ ਤੇਰੇ ਲਈ ਬੜਾ ਬੋਝ ਹੋ ਗਿਆ। ਕੀ ਹੋਇਆ ਅੱਜ ਮੈਂ ਤੇਰੇ ਨਾਲ ਗੱਲ ਨਹੀਂ ਕਰ ਰਿਹਾ ਤੇ ਤੂੰ ਬੜਾ ਪਰੇਸ਼ਾਨ ਹੋ ਗਿਆ? ਹਾਲੇਲੂਇਆ। ਪਰ ਮੇਰੀ ਹਜ਼ੂਰੀ ਵਿੱਚ ਤਾਂ ਤੂੰ ਬੈਠਾ ਹੀ ਹੈ। ਹਾਲੇਲੂਇਆ। ਜ਼ਰੂਰੀ ਨਹੀਂ ਗਾ ਕਿ ਪਰਮੇਸ਼ਵਰ ਸਾਡੇ ਨਾਲ ਗੱਲ ਕਰੇ ਜਾਂ ਨਾ ਕਰੇ, ਉਹਦੀ ਹਜ਼ੂਰੀ ਵਿੱਚ ਬੈਠਣਾ ਹੀ ਬੜੀ ਵੱਡੀ ਗੱਲ ਹੈ। ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਪਰਮੇਸ਼ਵਰ ਦੇਵੇ ਜਾਂ ਨਾ ਦੇਵੇ, ਉਹਦੀ ਹਜ਼ੂਰੀ ਵਿੱਚ ਬੈਠਣਾ ਹੀ ਇੱਕ ਬੜੀ ਵੱਡੀ ਗੱਲ ਹੈ। ਉਹਦੀ ਹਜ਼ੂਰੀ ਵਿੱਚ ਬੈਠ ਕੇ ਬਾਈਬਲ ਨੂੰ ਪੜ੍ਹਨਾ, ਪ੍ਰਾਰਥਨਾਵਾਂ ਕਰਨੀਆਂ, ਪਰਮੇਸ਼ਵਰ ਆਪਣੇ ਦਿਲ ਦੀ ਗੱਲ ਕਰਨੀ, ਇਹ ਬਹੁਤ ਵੱਡੀ ਗੱਲ ਹੈ। ਉਹ ਸਭ ਜੀਵਨ ਠੰਡੇ ਹਨ, ਉਹ ਸਭ ਜੀਵਨ ਕਮਜ਼ੋਰ ਹਨ, ਉਹ ਸਭ ਜੀਵਨ ਜਿਹੜੇ ਹਨ ਕੋਈ ਸਮਰਪਣ ਨਹੀਂ ਉਹਨਾਂ ਦੇ ਜੀਵਨ ਵਿੱਚ, ਜਿਹੜੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਨਹੀਂ ਬੈਠਦੇ। ਲੇਕਿਨ ਜਿਹੜੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਦੇ ਹਨ, ਉਹਨਾਂ ਦੇ ਅੰਦਰ ਸਮਰਪਣ ਹੁੰਦਾ ਹੈ। ਉਹਨਾਂ ਨੂੰ ਕੋਈ ਡਰ ਨਹੀਂ ਠੰਡ ਦਾ, ਕੋਈ ਡਰ ਨਹੀਂ ਹਨੇਰੀਆਂ ਦਾ, ਕੋਈ ਡਰ ਨਹੀਂ ਕਿਸੇ ਵੀ ਚੀਜ਼ ਦਾ, ਕਿਉਂਕਿ ਸਰਗਲ ਉਹ ਬਾਈਬਲ ਪੜ੍ਹਨਗੇ, ਹਨਾ, ਬਾਈਬਲ ਪੜ੍ਹਨਗੇ, ਬਾਈਬਲ ਦੀ ਆਇਤਾਂ ਨੂੰ ਯਾਦ ਰੱਖਣਗੇ, ਪੜ੍ਹਨਗੇ। ਉਹ ਸਿਰਫ ਚੈਟ ਹੀ ਨਹੀਂ ਕਰਦੇ ਰਹਿਣਗੇ, ਉਹ ਸਿਰਫ ਮੋਬਾਈਲ ਦੇ ਵਿੱਚ ਹੀ ਨਹੀਂ ਖੁੱਬੇ ਰਹਿਣਗੇ। ਉਹਨਾਂ ਕੋਲ ਸਮਾਂ ਆ ਹਰ ਇੱਕ ਚੀਜ਼ ਦਾ। ਇੱਕ ਸਮਾਂ ਆ ਉਹਨਾਂ ਕੋਲ ਮੋਬਾਈਲ ਚਲਾਉਣ ਦਾ, ਇੱਕ ਸਮਾਂ ਆ ਉਹਨਾਂ ਕੋਲ ਪਰਮੇਸ਼ਵਰ ਅੱਗੇ ਡਿੱਗਣ ਦਾ। ਪਤਰਸ, ਉਹਨਾਂ ਨੇ ਗੱਲ ਕੀਤੀ, ਉਹਨੇ ਕਿਹਾ ਠੀਕ ਆ, ਤੂੰ ਮੁੱਕਰ ਤੇ ਰਿਹਾ ਹੈ, ਉਹ ਸਹੁੰਆਂ ਵੀ ਖਾ ਰਿਹਾ, ਲੇਕਿਨ ਤੇਰੀ ਬੋਲੀ ਵੀ ਦੱਸਦੀ, ਹਾਲੇਲੂਇਆ, ਤੇਰਾ ਉੱਠਣਾ ਬੈਠਣਾ ਦੱਸਦਾ ਕਿ ਤੂੰ ਵੀ ਉਹਨਾਂ ਦੇ ਨਾਲ ਦਾ ਹੈ। ਜਦੋਂ ਕਿ ਬੰਦਾ ਮਸੀਹ ਦੇ ਨਾਲ ਰਹਿੰਦਾ ਹੈ, ਪਿਆਰੇ ਭੈਣੋ ਭਰਾਵੋ, ਤਾਂ ਉਹਨੂੰ ਉੱਠਣ ਬੈਠਣ ਦਾ ਪਤਾ ਲੱਗਦਾ ਹੈ। ਤੁਹਾਨੂੰ ਮੈਂ ਦੱਸਿਆ ਸੀਗਾ ਵੀ ਬਹੁਤ ਧਰਤੀ ਦੀ ਕਿਤਾਬਾਂ ਜਿਹੜੇ ਸਾਨੂੰ ਸਿੱਖਿਆ ਦੇ ਸਕਦੇ ਹਨ, ਕਿੱਦਾਂ ਵਧੀਆ ਇਨਸਾਨ ਬਣਨਾ, ਕਿੱਦਾਂ ਕਿਸੇ ਨਾਲ ਬੋਲਣਾ ਚਾਹੀਦਾ, ਕਈ ਚੀਜ਼ਾਂ ਸਮਝਾ ਸਕਦੇ ਹਨ, ਪਰ ਜੋ ਆਹ ਕਿਤਾਬ ਕਰਦੀ ਉਹ ਕੋਈ ਨਹੀਂ ਕਰ ਸਕਦਾ। ਔਰ ਇਹਦੇ ਚੇਲੇ ਜਿਹੜੇ ਹਨ ਉਹ ਤਾੜਨਾ ਦੇ ਉੱਤੇ ਬਣਦੇ ਹਨ।